ਚਾਰ ਆ ਚਾਰ
ਠੀਕ ਹੈ।
ਇਹ ਸਨੈਚਰ ਤੇ ਉਹਦੇ ਐਂਡੀ ਵਾਲੇ
ਸਰ, ਇਹ ਕਿਹੜੇ ਬੰਦੇ ਜੀ ਫੜੇ?
ਵਹੀਕਲ ਆਪਾਂ ਕਹਿ ਸਕਦੇ ਹਾਂ ਚੋਰੀ ਕਰਦਾ ਸੀ, ਉਹ ਗਿਰੋਹ ਉਹਨੂੰ ਕਾਬੂ ਕੀਤਾ। ਅਤੇ ਇਸ ਤੋਂ ਇਲਾਵਾ ਐਨ ਡੀ ਪੀ ਐਸ ਦੇ ਮਸਲੇ 'ਚ ਵੀ ਜਿਹੜਾ ਹੈਗਾ ਕਿ ਵਧੀਆ ਕਾਮਯਾਬੀ ਮਿਲੀ ਹੈ ਜੀ, ਸੌ ਗ੍ਰਾਮ ਹੈਰੋਇਨ ਸਾਨੂੰ ਰਿਕਵਰ ਹੋਈ ਹੈ। ਉਹਦੇ ਵਿੱਚ ਟੋਟਲ ਇਹ ਚਾਰ ਦੋਸ਼ੀ ਨੇ, ਤੁਹਾਨੂੰ ਵਾਰੀ ਵਾਰੀ ਦੱਸ ਦਿੰਦੇ ਹਾਂ। ਇੱਕ ਮੁਕੱਦਮਾ ਨੰਬਰ ਚੁਰਾਸੀ ਬਟਾ ਪੱਚੀ ਹੈਗਾ ਜਿਹੜਾ ਵਹੀਕਲ ਥੈਫਟ ਵਾਲਾ ਹੈਗਾ। ਇਹਦੇ ਵਿੱਚ ਦੋ ਦੋਸ਼ੀ ਫੜੇ ਨੇ, ਇੱਕ ਦਾ ਨਾਮ ਸੁਮਿਤ ਹੈ ਅਤੇ ਇੱਕ ਦਾ ਨਾਮ ਜਸਵਿੰਦਰ ਸਿੰਘ ਹੈ। ਅਤੇ ਇਹਨਾਂ ਕੋਲੋਂ ਦੋ ਐਕਟਿਵਾ, ਇੱਕ ਮੋਟਰਸਾਈਕਲ, ਚਾਰ ਮੋਬਾਈਲ ਅਤੇ ਇੱਕ ਦਾਤ, ਠੀਕ ਹੈ, ਉਹ ਸਾਨੂੰ ਮਿਲੇ ਨੇ। ਅਤੇ ਇਹ ਮੋਟਰਸਾਈਕਲ ਚੋਰੀ ਕਰਦੇ ਸੀਗੇ ਅਤੇ ਉਸ ਤੋਂ ਬਾਅਦ ਉਹਦੇ ਉੱਪਰ ਇਹ ਸਨੈਚਿੰਗ ਕਰਦੇ ਸੀਗੇ। ਜਿਹੜਾ ਸੁਮਿਤ ਹੈਗਾ ਉਹਦੇ ਖਿਲਾਫ ਪਹਿਲਾਂ ਕੋਈ ਪਰਚਾ ਨਹੀਂ ਹੈਗਾ, ਜਿਹੜਾ ਕਿ ਜਸਵਿੰਦਰ ਆ ਉਹਦੇ ਖਿਲਾਫ ਪਹਿਲਾਂ ਇੱਕ ਸਨੈਚਿੰਗ ਦਾ ਜਿਹੜਾ ਹੈਗਾ ਐਫ ਆਈ ਆਰ ਰਜਿਸਟਰ ਹੈ। ਸਿਮੀਲਰਲੀ ਜਿਹੜਾ N D P S act ਦੇ ਵਿੱਚ ਦੋ ਜਿਹੜੇ ਮੁਲਜ਼ਮ ਫੜੇ ਨੇ, ਉਹਨਾਂ ਤੋਂ ਪੰਜਾਹ ਪੰਜਾਹ ਗ੍ਰਾਮ ਹੈਰੋਇਨ ਜਿਹੜੀ ਉਹ ਰਿਕਵਰ ਕੀਤੀ ਹੈ। ਇੱਕ ਦਾ ਨਾਮ ਦੋਸ਼ੀ ਦਾ ਨਾਮ ਮਨਜੀਤ ਸਿੰਘ ਦਾ, ਦੂਜੇ ਦਾ ਨੀਰਜ ਅਰੋੜਾ। ਮਨਜੀਤ ਸਿੰਘ ਦੇ ਖਿਲਾਫ ਵੀ ਪਹਿਲਾਂ ਇੱਕ ਐਫ ਆਈ ਆਰ ਦਰਜ ਹੈ ਅਤੇ ਨੀਰਜ ਅਰੋੜੇ ਦੇ ਖਿਲਾਫ ਵੀ N D P S act ਦੀ ਜਿਹੜੀ ਹੈ ਇੱਕ ਐਫ ਆਈ ਆਰ ਪਹਿਲਾਂ ਦਰਜ ਹੈ।
ਸਰ, ਇਹਨਾਂ ਦੇ ਪਹਿਲਾਂ ਕੀ ਕੀ ਮਾਮਲੇ ਹੈਗੇ ਆ?
ਮੈਂ ਤੁਹਾਨੂੰ ਦੱਸਿਆ ਕਿ ਜਿਹੜੇ ਇਹ ਚਾਰ ਦੋਸ਼ੀ ਨੇ, ਇਹਨਾਂ ਚੋਂ ਦੋ ਦੋਸ਼ੀਆਂ ਦੇ ਖਿਲਾਫ ਇੱਕ ਇੱਕ ਜਿਹੜਾ ਤਿੰਨ ਦੋਸ਼ੀ ਨੇ, ਇਹਨਾਂ ਦੇ ਖਿਲਾਫ ਇੱਕ ਇੱਕ ਪਰਚਾ ਜਿਹੜਾ ਪਹਿਲਾਂ ਦਰਜ ਹੈ।
ਰਿਕਵਰੀ ਕਿੰਨੀ ਕੁ ਹੋਈ ਜੀ? ਆਪਾਂ ਮੋਟਰਸਾਈਕਲ ਕਹਿ ਦਈਏ,
ਦੋ ਐਕਟਿਵਾ ਜਿਹੜੇ ਸਾਨੂੰ ਰਿਕਵਰ ਹੋਏ ਨੇ, ਇੱਕ ਮੋਟਰਸਾਈਕਲ, ਚਾਰ ਮੋਬਾਈਲ ਫੋਨ ਅਤੇ ਇੱਕ ਦਾਤ ਜਿਹੜਾ ਯੂਜ਼ ਕਰਕੇ ਸਨੈਚਿੰਗ ਕਰਦੇ ਸੀਗੇ। ਇਸ ਤੋਂ ਇਲਾਵਾ ਜਿਹੜਾ ਐਨ ਡੀ ਪੀ ਐਸ ਦਾ ਮੁਕੱਦਮਾ ਉਹਦੇ ਵਿੱਚ ਸੌ ਗ੍ਰਾਮ ਟੋਟਲ ਹੀਰੋਇਨ ਜਿਹੜੀ ਹੈ ਸਾਨੂੰ ਰਿਕਵਰ ਹੋਈ।
ਜਿਹੜਾ ਜਿਹੜੇ ਮੋਟਰਸਾਈਕਲ ਲੈਂਦੇ ਸੀ, ਅੱਗੇ ਕਿੱਥੇ ਵੇਚਦੇ ਸੀ ਕੁਛ ਇਹਦੇ ਬਾਰੇ?
ਹਾਲ ਤਾਂ ਜਿਹੜਾ ਚੋਰੀ ਸੀ ਦਾ ਮੋਟਰਸਾਈਕਲ ਇਹਨਾਂ ਕੋਲੋਂ ਹੀ ਰਿਕਵਰ ਹੋਏ ਨੇ, ਤੇ ਆਪਾਂ ਕਹਿ ਸਕਦੇ ਹਾਂ ਕਿ ਜਿਹੜੇ ਟੂ ਵੀਲਰ ਚੋਰੀ ਕਰਕੇ ਇਹਨਾਂ ਦੇ ਉੱਪਰ ਇਹ ਵਾਰਦਾਤ ਕਰਦੇ ਸੀਗੇ, ਵਾਰਦਾਤ ਕਰਨ ਵਿੱਚ ਇਹਨਾਂ ਨੂੰ ਯੂਜ਼ ਕਰਦੇ ਸੀਗੇ।
ਸਨੈਚਿੰਗ ਕਰਦੇ ਸੀ ਜ਼ਿਆਦਾ ਟਾਰਗੇਟ ਮਾਈਗ੍ਰੇਟ ਕਰਦੇ ਸੀ ਜਾਂ ਆਮ ਆਮ ਪਬਲਿਕ?
ਦੋਨੋਂ ਤਰ੍ਹਾਂ ਆਪਾਂ ਮਾਈਗ੍ਰੈਂਟ ਵੀ ਕਹਿ ਸਕਦੇ ਹਾਂ ਕਿ ਜਿਹੜਾ ਇੰਡਸਟਰੀ ਵਰਕਰ ਹੈ ਛੁੱਟੀ ਵੇਲੇ ਉਹ ਕਰਦਾ ਮੋਬਾਈਲ ਫੋਨ ਉਹਨਾਂ ਤੋਂ ਵੀ, ਅਤੇ ਜਿਹੜੇ ਆਮ ਪਬਲਿਕ ਹੈਗੀ ਹੈ ਭੋਲੀ ਭਾਲੀ ਆਪਾਂ ਜਿਹਨੂੰ ਜਨਤਾ ਕਹਿੰਦੇ ਹਾਂ, ਤੇ ਉਹ ਉਹਨਾਂ ਤੋਂ ਵੀ ਇਹ ਕਰਦੇ ਸੀ।
ਸਰ, ਇਹ ਨਸ਼ੇ ਨੁਸ਼ੇ ਦੇ ਆਦੀ ਵੀ ਹੈ?
ਇਹ ਜੀ ਹੁਣ ਅਸੀਂ ਪੁਲਿਸ ਰਿਮਾਂਡ ਇਹਨਾਂ ਦਾ ਲਿੱਤਾ ਤੇ ਉਸ ਤੋਂ ਬਾਅਦ ਅਸੀਂ ਡਿਟੇਲ ਜਿਹੜੀ ਹੈ ਇੰਟਰੋਗੇਸ਼ਨ ਕਰਕੇ ਇਨਵੈਸਟੀਗੇਸ਼ਨ ਕਰਾਂਗੇ ਅਤੇ ਉਹਦੇ ਵਿੱਚ ਚੈੱਕ ਕਰਾਂਗੇ ਕਿ ਇਹ ਨਸ਼ੇ ਦੇ ਆਦੀ ਨੇ ਜਾਂ ਕਿਸ ਪਰਪਸ ਲਈ ਕਰਦੇ।
ਰਹਿਣ ਵਾਲੇ ਕਿੱਥੇ ਦੇ ਆ? ਸਨੈਚਿੰਗ ਵਾਲੇ ਕਿੰਨੀ ਕੁ ਵਾਰਦਾਤਾਂ ਕਰ ਚੁੱਕੇ ਨੇ?
ਜਿਹੜਾ ਸਨੈਚਰ ਜੀ, ਉਹਦੇ ਦੋਨਾਂ ਦੇ ਖਿਲਾਫ, ਇੱਕ ਦੇ ਖਿਲਾਫ ਜਸਵਿੰਦਰ ਦੇ ਖਿਲਾਫ ਪਹਿਲਾਂ ਵੀ ਇੱਕ ਸਨੈਚਿੰਗ ਦਾ ਜਿਹੜਾ ਪਰਚਾ ਉਹ ਦਰਜ ਹੈ।
ਸਰ, ਇਹ ਰਹਿਣ ਵਾਲੇ ਕਿੱਥੇ ਦੇ ਆ?
ਇਹ ਸਾਰੇ ਜੀ ਟੋਟਲ ਜਿਹੜੇ ਹੈਗੇ ਨੇ ਲੁਧਿਆਣੇ ਦੇ ਰਹਿਣ ਵਾਲੇ ਨੇ। ਕਿ ਜਿਹੜਾ ਸੁਮਿਤ ਹੈਗਾ ਇਹ ਹੈਬੋਵਾਲ ਏਰੀਆ ਦਾ ਰਹਿਣ ਵਾਲਾ ਹੈਗਾ, ਜਿਹੜਾ ਜਸਵਿੰਦਰ ਹੈਗਾ ਇਹ ਵੀ ਹੈਬੋਵਾਲ ਦਾ, ਜਿਹੜਾ ਮਨਜੀਤ ਹੈ ਭੱਟੀਆਂ ਬੇਟ ਦਾ ਅਤੇ ਨੀਰਜ ਅਰੋੜਾ ਵੀ ਭੱਟੀਆਂ ਬੇਟ ਦਾ।
ਸਰ, ਜਿਹੜੇ ਨਸ਼ੇ ਵਾਲੇ ਸੀ, ਨਸ਼ਾ ਵੇਚਦੇ ਵੀ?
ਬਿਲਕੁਲ ਜੀ, ਉਹਦਾ ਹੁਣ ਅਸੀਂ ਡਿਟੇਲ ਇਨਵੈਸਟੀਗੇਸ਼ਨ ਕਰਾਂਗੇ। ਜਦੋਂ ਸੌ ਗ੍ਰਾਮ ਮਿਲੀ ਹੈ ਤਾਂ ਆਬਵੀਅਸਲੀ ਵੇਚਦੇ ਹੋਣਗੇ, ਤੇ ਹੁਣ ਅਸੀਂ ਅੱਗੇ ਡਿਟੇਲ ਇਨਵੈਸਟੀਗੇਸ਼ਨ ਕੀ ਕੌਣ ਕੰਜ਼ਿਊਮਰ ਸੀਗਾ, ਕਿ ਕਿੱਥੋਂ, ਜਿੰਨੀ ਵੀ ਫਾਰਵਰਡ ਤੇ ਬੈਕਵਰਡ ਲਿੰਕੇਜ ਹੈ, ਉਹ ਅਸੀਂ ਡਿਟੇਲ ਇਨਵੈਸਟੀਗੇਸ਼ਨ ਦੇ ਵਿੱਚ ਲਿਆਵਾਂਗੇ।
ਸਰ, ਇਹਨਾਂ ਦੀ ਉਮਰ ਕਿੰਨੀ ਸੀ?
ਜਿਹੜਾ ਸਨੈਚਰਸ ਹੈਗੇ ਨੇ ਜੀ, ਸੁਮਿਤ, ਉਹਦੇ ਵਿੱਚ ਅਠੱਤੀ ਸਾਲ ਉਮਰ ਹੈ, ਜਸਵਿੰਦਰ ਹੈ, ਉਹਦੀ ਚਾਲੀ ਸਾਲ ਹੈ, ਮਨਜੀਤ ਤੇ ਨੀਰਜ ਜਿਹੜੇ ਐਨਡੀਪੀਐਸ ਐਕਟ ਵਿੱਚ ਫੜੇ ਨੇ, ਉਹਨਾਂ ਦੀ ਉਮਰ ਉਨਤਾਲੀ ਸਾਲ ਇੱਕ ਦੀ ਤੇ ਦੂਜੇ ਦੀ ਪੱਚੀ ਸਾਲ।
ਸਰ, ਇਹ ਪੜ੍ਹੇ ਲਿਖੇ ਨਹੀਂ, ਅਨਪੜ੍ਹ ਹੈ?
ਜ਼ਿਆਦਾ ਨਹੀਂ ਪੜ੍ਹੇ ਲਿਖੇ ਜੀ, ਛੋਟਾ ਮੋਟਾ ਥੋੜ੍ਹਾ ਬਹੁਤ ਪੜ੍ਹੇ ਲਿਖੇ ਨੇ।
ਠੀਕ ਹੈ ਸਰ, thank you.
ਜੋ।